ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Kulwinder Singh Bhuttiwala, Anti Corruption Council of India ਦਾ ਪੰਜਾਬ ਪ੍ਰਧਾਨ। ਅੱਜ ਅਸੀਂ ਕੋਟਲੀ ਸ਼ੰਘਰ ਆਏ ਸੀ ਤਾਂ ਮੈਨੂੰ ਬਹੁਤ ਇਹ ਦੁੱਖ ਹੋਇਆ ਵੇਖ ਕੇ ਵੀ ਗਰੀਬਾਂ ਦੇ ਘਰ ਸਾਰੇ ਪਾਣੀ ਨਾਲ ਭਰੇ ਹੋਏ ਸੀ ਤੇ ਛੱਪੜ ਇਹਨਾਂ ਦੇ ਭਰੇ ਹੋਏ ਆ ਸਾਰੇ। ਤੇ ਮੈਂ ਵੀਡੀਓ ਦਫ਼ਤਰ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵੀ ਇਹ ਜਿਹੜੇ ਛੱਪੜਾਂ ਦੇ ਪਿੰਡ ਪਿੰਡ ਹੀ ਇਹ ਹਾਲ ਹੈ, ਇਕੱਲਾ ਕੋਟਲੀ ਸ਼ੰਘਰ ਦਾ ਨਹੀਂ। ਇਸ ਪਾਸੇ ਨੂੰ ਧਿਆਨ ਦੇਣ, ਜਿਹੜੇ ਛੱਪੜ ਛੱਪੜ ਪੂਰੇ ਹੋਏ ਆ, ਭਰੇ ਹੋਏ ਆ, ਉਹਨਾਂ ਨੂੰ ਵਿਹਲੇ ਕਰਾ ਕੇ ਉਹਨਾਂ ਦੀ ਜਗ੍ਹਾ ਖਾਲੀ ਕੀਤੀ ਜਾਵੇ। ਜਿੰਨੇ ਵੀ ਛੱਪੜ ਮੈਂ ਦੇਖੇ ਆ, ਤਕਰੀਬਨ ਜਨਰਲ ਤਬਕੇ ਦਾ ਕਬਜ਼ਾ ਉੱਥੇ ਸਾਰੇ, ਕਿਸੇ ਵੀ ਗਰੀਬ ਦਾ ਕਬਜ਼ਾ ਨਹੀਂ ਹੈ। ਮਾਨ ਸਾਹਿਬ। ਹਾਂਜੀ ਮੈਂਬਰ ਸਾਹਿਬ, ਤੁਹਾਡਾ ਨਾਮ ਕੀ ਹੈ?
ਗੁਰਨੈਬ ਸਿੰਘ ਜੀ।
ਪਿੰਡ?
ਕੋਟਲੀ ਸ਼ੰਘਰ ਜੀ।
ਅਸੀਂ ਮੈਂਬਰ ਸਾਹਿਬ ਇੱਥੇ ਆਏ ਹੋਏ ਆ।
ਠੀਕ ਹੈ ਜੀ।
ਆ ਤੁਹਾਡੇ ਪਾਣੀ ਦਾ ਹਾਲਾਤ ਵੇਖਣ ਆਏ ਸੀਗੇ ਤੇ ਆਪਣੇ ਹੈਗਾ ਵੀ ਕੁਝ ਕੁ ਤਾਂ ਕੁਦਰਤੀ ਆਫਤਾਂ ਹੁੰਦੀਆਂ, ਕੁਛ ਕੁ ਜਿਵੇਂ ਇਨਸਾਨ ਕਹਿੰਦੇ ਆ ਵੀ ਅਸੀਂ ਆਪ ਛੇੜਦੇ ਆ। ਤੁਹਾਡੇ ਪਿੰਡ ਜਿਵੇਂ ਛੱਪੜ ਦੀ ਜਗ੍ਹਾ ਬਹੁਤ ਕਾਫੀ ਦੱਸਦੇ ਆ, ਤੇ ਜੇਕਰ ਉਹ ਛੱਪੜ ਦੀ ਜਗ੍ਹਾ ਪੂਰੀ ਹੁੰਦੀ ਤਾਂ ਪਾਣੀ ਸਾਰਾ ਉਹ ਸਮੇਟ ਜਾਂਦੇ ਆ, ਆਫਤ ਨਹੀਂ ਆਉਂਦੀ ਸੀਗੀ। ਤੇ ਅਸੀਂ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਆ, ਤੁਹਾਡੇ ਛੱਪੜ ਦੀ ਜਗ੍ਹਾ ਕਿੰਨੀ ਕੁ ਹੈ?
ਪਹਿਲੇ ਤਾਂ ਤੁਹਾਨੂੰ ਜੀ ਜੀ ਆਇਆਂ ਨੂੰ, ਪਿੰਡ ਆਇਆਂ ਨੂੰ। ਇਹ ਜਿਹੜਾ ਪਿੰਡ ਹੈ ਜੀ, ਇਹ ਸਾਡਾ ਪਿੰਡ ਭਾਈ ਮੁਖਨਾ ਸਿੰਘ ਤੇ ਭਾਈ ਸੁਖਨਾ ਸਿੰਘ ਦੋ ਭਰਾ ਸੀ ਮਜਬੀ ਸਿੱਖ।
ਠੀਕ ਹੈ ਜੀ।
ਉਹਨਾਂ ਦਾ ਬੱਧਾ ਹੋਇਆ ਪਿੰਡ ਸੀ।
ਠੀਕ ਹੈ ਜੀ।
ਉਹਨਾਂ ਨੇ ਬਾਹਰਲੇ ਪਿੰਡਾਂ ਤੋਂ ਥੋੜੇ ਥੋੜੇ ਆਦਮੀ ਸਾਰੇ ਜਾਤਾਂ ਦੇ ਲਿਆ ਕੇ ਇੱਥੇ ਵਸਾਏ ਹੈ।
ਠੀਕ ਹੈ ਜੀ।
ਇਹ ਜਿਹੜਾ ਪਿੰਡ ਦੀ ਜਾਇਦਾਦ ਹੈ, ਬਾਬਾ ਮੁਖਨਾ ਜੀ ਦੇ ਨਾਂ ਬੋਲਦੀ ਹੈ।
ਠੀਕ ਹੈ ਜੀ।
ਛੱਪੜ ਵੀ ਬਾਬਾ ਮੁਖਨਾ ਜੀ ਦੇ ਸੁਖਨਾ ਜੀ ਦੇ ਨਾਂ ਹੈ, ਪੰਚਾਇਤ ਘਰ ਵੀ ਬਾਬਾ ਸੁਖਨਾ ਜੀ ਦੇ ਨਾਂ ਹੈ, ਵਾਟਰ ਵਰਕਸ ਉਹ ਵੀ ਬਾਬੇ ਸੁਖਨਾ ਜੀ ਦੇ ਨਾਂ ਹੈ। ਜੋ ਮੰਡੀ ਹੈ, ਉਹ ਵੀ ਪੰਚਾਇਤ ਨੇ ਕਿਸੇ ਟਾਈਮ 'ਚ ਐਸੀ ਕੋਟੇ ਦੀ ਪੰਚਾਇਤ ਸੀ, ਉਦੋਂ ਉਹ ਛੱਪੜ ਦਿੱਤਾ ਸੀਗਾ ਕਿ ਵਾਧੂ ਪਾਣੀ ਪਿੰਡ ਦਾ ਉਹ ਛੱਪੜ 'ਚ ਪਾਇਆ ਜਾਣਗੇ।
ਹਾਂਜੀ,
ਉਹ ਛੱਪੜ ਪੂਰ ਕੇ ਉੱਥੇ ਮੰਡੀ ਬਣਾਤੀ, ਜਿਹੜੀ ਮੰਡੀ ਵਿੱਚ ਸਾਡੇ ਗਰੀਬਾਂ ਨੂੰ ਕਨੌਲੀਆਂ ਚਾਹੀਦੀਆਂ ਸੀ।
ਠੀਕ ਹੈ।
ਇਹ ਪੱਚੀ ਕਿੱਲਿਆਂ ਦਾ ਸਾਡੇ ਬਜ਼ੁਰਗ ਦੱਸਦੇ ਪੱਚੀ ਕਿੱਲੇ ਛੱਪੜ ਹੈ। ਮੈਂ ਆਪ ਇਹਨਾਂ ਛੱਪੜਾਂ 'ਚ ਨਹਾਉਂਦਾ ਰਿਹਾ, ਪਾਣੀ ਪੀਂਦੇ ਰਹੇ, ਛੱਪੜਾਂ ਦਾ ਸਾਫ਼ ਪਾਣੀ ਹੁੰਦਾ ਸੀ। ਇੱਥੇ ਲੋਕਾਂ ਨੇ ਕਬਜ਼ੇ ਕੀਤੇ ਗਏ ਆ, ਕੁਛ ਸ਼ਾਮਲਾਟ ਹੈ, ਕੁਛ ਜੇ ਪੈਲੀ ਆ ਜੋ ਗਰੀਬ ਗਰੀਬਾਂ ਦੇ ਨਾਂ ਸੀ, ਉਹ ਜ਼ਿਮੀਂਦਾਰਾਂ ਨੇ ਅਜੇ ਰਜਿਸਟਰੀਆਂ ਨਹੀਂ ਮੇਰੇ ਹਿਸਾਬ 'ਚ ਕਈਆਂ ਹੋਣੀਆਂ ਹੁਣ।
ਠੀਕ ਹੈ ਜੀ। ਠੀਕ ਹੈ ਜੀ।
ਉਹ ਧੱਕੇ ਨਾਲ ਉਹ ਵਲੀ ਬੈਠੇ ਆ। ਜੋ ਆ ਸਾਡਾ ਨਹਿਰ ਦਾ ਰਕਬਾ ਹੈ, ਇਹ ਵੀ ਗਰੀਬਾਂ ਦਾ ਹੀ ਸੀਗਾ, ਬਾਬੇ ਮੁਖਨੇ ਸੁਖਨੇ ਦਾ, ਇਹ ਆਪ ਕਬਜ਼ੇ ਕਰੀ ਬੈਠੇ।
ਠੀਕ ਹੈ।
ਇਹ ਸਾਰੀ ਜ਼ਮੀਨ ਜਿੰਨੀ ਵੀ ਜਾਇਦਾਦ ਹੈ ਇੱਥੇ ਮਰੱਬੇਬੰਦੀ ਗਲਤ ਹੋਈ ਆ, ਕਾਣੀ ਵੰਡ ਹੋਈ ਹੈ।
ਤੇ ਕੋਟਲੀ ਸ਼ੰਘਰ ਆਏ ਆ ਤੇ ਅਸੀਂ ਛੱਪੜ ਦੇਖਿਆ ਵੀ ਤਕਰੀਬਨ ਛੱਪੜ ਜੇ ਪੂਰਾ ਹੁੰਦਾ ਉਹ ਤਾਂ ਜਿਹੜੇ ਅੱਜ ਹਾਲਾਤ ਬਣੇ ਆ ਪਾਣੀ ਵਾਲੇ, ਪਿੰਡ ਡੁੱਬਣ ਤੇ ਆ, ਗਰੀਬਾਂ ਦੇ ਘਰ ਡੁੱਬਣ ਤੇ ਆ।
ਹਾਂਜੀ।
ਤੇ ਵੀ ਇਹ ਛੱਪੜ ਜਿਹੜੇ ਬਣੇ ਹੁੰਦੇ ਜਾਂ ਪਾਣੀ ਦੇ ਵਾਸਤੇ ਬਣੇ ਹੁੰਦੇ ਆ, ਤੇ ਜੇ ਉਹ ਛੱਪੜ ਪੂਰੇ ਹੁੰਦੇ ਤਾਂ ਅੱਜ ਆਹ ਹਾਲਾਤ ਨਾ ਬਣਦੇ। ਤੇ ਕਿੰਨੇ ਕੁ ਕਿੱਲੇ ਹੈਗੇ ਆ ਛੱਪੜ ਦੇ?
ਇਹ ਛੱਪੜ ਪੁਰਾਣੇ ਬਜ਼ੁਰਗਾਂ ਦੇ ਕਹਿਣ ਦੇ ਮੁਤਾਬਕ ਤਕਰੀਬਨ ਵੀਹ ਬਾਈ ਕੁ ਕਿੱਲੇ ਦਾ ਇਹਦਾ ਟੀਚਾ ਦੱਸਦੇ ਆ ਜੀ, ਤਕਰੀਬਨ ਤਕਰੀਬਨ।
ਅੱਛਾ ਜੀ। ਆ ਹੁਣ ਅਸੀਂ ਵੇਖ ਕੇ ਆਏ ਆ ਵੀ ਇੱਕ ਤਾਂ ਅੱਧਾ ਕੁ ਕਿੱਲੇ ਹੀ ਰਹਿ ਗਿਆ ਤਕਰੀਬਨ, ਤੇ ਆ ਦੂਜਾ ਅਸੀਂ ਦੇਖਿਆ ਨਹੀਂਗਾ, ਵੀ ਤਕਰੀਬਨ ਇੱਕੀ ਬਾਈ ਕਿੱਲੇ ਹੈਗੇ ਆ।
ਹਾਂਜੀ ਹਾਂਜੀ।
ਕੀ ਪ੍ਰਸ਼ਾਸਨ ਨੂੰ ਕੀ ਕਹੋਗੇ ਤੁਸੀਂ?
ਤਾਂ ਪ੍ਰਸ਼ਾਸਨ ਨੂੰ ਮੰਗ ਆ ਜੀ, ਜਿਵੇਂ ਸਾਡੇ ਪਾਣੀ ਦੀ ਨਿਕਾਸੀ ਜਾਣੀ ਆ, ਛੱਪੜਾਂ ਦਾ ਹੈਗਾ ਉਹਦਾ ਵੀ ਕਰਵਾਇਆ ਜਾਵੇ। ਜਿਵੇਂ ਗਰੀਬ ਬੰਦੇ ਹੈਗੇ, ਜਿਵੇਂ ਉਹ ਪਰਿਵਾਰ ਹੈਗਾ ਬਹੁਤ, ਜਿਵੇਂ ਸਾਡੇ ਉੱਪਰਾਂ ਰਹਿ ਜਾਂਦੀ ਬਸਤੀ ਇੱਕ, ਉਹ ਤਕਰੀਬਨ ਹੀ ਸਾਰੀ ਡੁੱਬੀ ਪਈ ਹੈ। ਹਾਂ।
Thank
ਠੀਕ।
ਸਰਪੰਚ ਸਾਹਿਬ, ਇੱਕ ਮੰਨ ਕੇ ਚਲੋ ਵੀ ਵੀਹ ਬਾਈ ਕਿੱਲੇ ਸੀਗੇ ਸਰ- ਅਹ ਛੱਪੜ ਦੇ, ਹੁਣ ਚਾਰ ਪੰਜ ਕਨਾਲਾਂ ਰਹਿ ਗਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਹਾਂਜੀ। ਇਹ ਤਾਂ ਕੁਛ ਐਨ ਅਲੱਗ ਅਲੱਗ ਨਾ ਜੀ, ਜਿਵੇਂ ਤਿੰਨ ਥਾਈਂ ਛੱਪੜ ਹੈਗੇ ਆ ਜੀ, ਘਟੇ ਵੀ ਬਹੁਤ ਆ ਜੀ। ਉਹਦੀ ਮਿਹਨਤੀ ਮੁੰਤੀ ਹੋਵੇ ਉਹ ਤਾਂ ਕਰਨਾ ਹੀ, ਜਿਵੇਂ ਅੱਗੇ ਆਟੇ ਪਈਆਂ ਵੀ ਆ ਇਹ ਚੀਜ਼ ਤੇ, ਉਹਦਾ ਹੁਣ ਪ੍ਰਸ਼ਾਸਨ ਨੇ ਕਰਨਾ ਜੀ ਜੋ ਕੁਛ ਕਰਨਾ।
ਠੀਕ ਠੀਕ।